ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਜਦੋਂ ਠੰਡੇ ਬੁਰਜ ਦੇ ਵਿੱਚ ਜ਼ਾਲਮ ਨੇ ਕੈਦ ਕੀਤੇ ਨੇ, ਤੇ ਮਾਤਾ ਗੁਜਰ ਕੌਰ ਨੂੰ ਪਤਾ ਹੈ ਵੀ ਸਾਡੀਆਂ ਸ਼ਹਾਦਤਾਂ ਪੱਕੀਆਂ ਨੇ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾਣਾ ਹੈ, ਤਾਂ ਉਹਨੂੰ ਸਿੱਖੀ ਦਾ ਪਾਠ ਪੜ੍ਹਾ ਰਹੀ ਹੈ ਬੱਚਿਆਂ ਨੂੰ ਵੀ ਤੁਹਾਡੇ ਦਾਦਾ ਜੀ ਨੇ ਕੁਰਬਾਨੀ ਦਿੱਤੀ, ਨਾਲ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ, ਪੁੱਤਰੋ ਡੋਲ ਨਾ ਜਾਇਓ, ਤੁਸੀਂ ਗੋਬਿੰਦ ਦੇ ਗੋਬਿੰਦ ਦੇ ਬੱਚੇ ਹੋ, ਤਾਂ ਇਹ ਸ਼ਹਾਦਤਾਂ ਪੱਕੀਆਂ। ਤਾਂ ਜਦੋਂ ਛੋਟੇ ਸਾਹਿਬਜ਼ਾਦੇ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤੇ ਗਏ ਤਾਂ ਉਹਨਾਂ ਨੂੰ ਲਾਲਚ ਦਿੱਤੇ ਗਏ, ਡਰਾਵੇ ਦਿੱਤੇ ਗਏ। ਅਖੀਰ ਨੂੰ ਜਦੋਂ ਫੈਸਲਾ ਸੁਣਾਤਾ ਵੀ ਤੁਹਾਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾਇਆ ਜਾਊਗਾ, ਤਾਂ ਬੱਚੇ ਡੋਲੇ ਨਹੀਂ। ਉਹਨਾਂ ਨੇ ਸੂਬੇ ਸਰਹੰਦ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕੁਝ ਗੱਲਾਂ ਕਹੀਆਂ, ਉਹ ਧਿਆਨ ਨਾਲ ਸੁਣਨਾ ਦੋਸਤੋ। ਹੋ ਜਿੰਨੇ ਮਰਜ਼ੀ ਤੂੰ ਦਿੱਤੇ ਹੈ ਡਰਾਵੇ ਸੂਬਿਆ, ਭਾਵੇਂ ਜਿਉਂਦਿਆਂ ਨੂੰ ਨੀਹਾਂ 'ਚ ਚਿਣਾ ਦੇ ਸੂਬਿਆ, ਕਦੇ ਡੋਲਦੇ ਨਹੀਂ ਸੱਚੇ ਸਿੱਖ ਗੁਰੂ ਦੇ, ਤੂੰ ਮਨ ਚੋਂ ਭੁਲੇਖਾ ਕੱਢ ਦੇ। ਤੇਰਾ ਕੱਖ ਵੀ ਨਹੀਂ ਰਹਿਣਾ ਇੱਥੇ ਜ਼ਾਲਮਾ, ਝੰਡੇ ਸਿੱਖੀ ਦੇ ਹੈ ਜਾਣੇ ਅਸੀਂ ਇੱਥੇ ਗੱਡ ਕੇ। ਤੇਰਾ ਕੱਖ ਵੀ ਨਹੀਂ ਰਹਿਣਾ ਇੱਥੇ ਸੂਬਿਆ, ਝੰਡੇ ਸਿੱਖੀ ਦੇ ਹੈ ਜਾਣੇ ਅਸੀਂ ਇੱਥੇ ਗੱਡ ਕੇ। ਸਾਡੇ ਦਾਦਾ ਜੀ ਨੇ ਦਿੱਤੀਆਂ ਸ਼ਹਾਦਤਾਂ ਤੇ ਦਿੱਲੀ ਵਿੱਚ ਸੀਸ ਵਾਰਿਆ, ਅਸੀਂ ਦੂਜਿਆਂ ਦਾ ਧਰਮ ਬਚਾਉਂਦੇ ਤੇ ਆਪਣਾ ਕਦੇ ਨਹੀਂ ਹਾਰਿਆ। ਅਸੀਂ ਦੂਜਿਆਂ ਦਾ ਧਰਮ ਬਚਾਉਂਦੇ ਤੇ ਆਪਣਾ ਕਦੇ ਨਹੀਂ ਹਾਰਿਆ। ਸਾਡੇ ਤਨਾਂ ਤੇ ਚਲਾਏ ਤੁਸੀਂ ਆਰੇ ਤੇ ਬੰਦ ਬੰਦ ਵੇਖੇ ਕੱਟ ਕੇ। ਤੇਰਾ ਕੱਖ ਵੀ ਨਹੀਂ ਰਹਿਣਾ ਇੱਥੇ ਜ਼ਾਲਮਾ, ਝੰਡੇ ਸਿੱਖੀ ਦੇ ਹੈ ਜਾਣੇ ਅਸੀਂ ਇੱਥੇ ਗੱਡ ਕੇ। ਅਸੀਂ ਬੱਚੇ ਹਾਂ ਜੀ ਗੁਰੂ ਗੋਬਿੰਦ ਦੇ ਤੇ ਤੇਰੇ ਅੱਗੇ ਝੁਕਾਂਗੇ ਨਹੀਂ। ਤੂੰ ਕਰਨਾ ਜੋ ਕਰ ਕੰਮ ਆਪਣਾ, ਸ਼ਹੀਦੀਆਂ ਤੋਂ ਰੁਕਾਂਗੇ ਨਹੀਂ। ਉਹ ਪਾ ਕੇ ਅੱਖਾਂ ਵਿੱਚ ਅੱਖਾਂ ਸੂਬੇ ਸਰਹੰਦ ਦੇ, ਸਾਹਿਬਜ਼ਾਦਿਆਂ ਜੈਕਾਰੇ ਛੱਡ ਤੇ। ਤੇਰਾ ਕੱਖ ਵੀ ਨਹੀਂ ਰਹਿਣਾ ਇੱਥੇ ਸੂਬਿਆ, ਝੰਡੇ ਸਿੱਖੀ ਦੇ ਹੈ ਜਾਣੇ ਅਸੀਂ ਇੱਥੇ ਗੱਡ ਕੇ। ਉਹ ਤੇਰਾ ਕੱਖ ਵੀ ਨਹੀਂ ਰਹਿਣਾ ਇੱਥੇ ਜ਼ਾਲਮਾ, ਝੰਡੇ ਸਿੱਖੀ ਦੇ ਹੈ ਜਾਣੇ ਅਸੀਂ ਇੱਥੇ ਗੱਡ ਕੇ।
ਮੰਨੀ ਹਾਰ ਨਹੀਂ ਨੀਆਂ 'ਚ ਖਲੋਗੇ ਤੇ ਲਾਇਆ ਨਹੀਂ ਉਹ ਇੱਕ ਬਿੰਦ ਜੀ। ਜਿੰਦਾਂ ਛੋਟੀਆਂ ਤੇ ਸਾਕੇ ਕੀਤੇ ਵੱਡੇ, ਧੰਨ ਬਾਬਾ ਜੋਰਾਵਰ ਫਤਿਹ ਸਿੰਘ ਜੀ। Gurlal Loolbai ਲਿਖੀ ਜਾਂਦਾ ਵਾਰ ਨੂੰ ਤੇ ਲਿਖਦੇ ਦੇ ਹੱਥ ਕੰਬਦੇ। ਛੋਟੇ ਸਾਹਿਬਜ਼ਾਦੇ ਦੇ ਗਏ ਨੇ ਸ਼ਹੀਦੀਆਂ, ਝੰਡੇ ਸਿੱਖੀ ਦੇ ਹੈ ਗੱਡੇ ਵਿੱਚ ਸਰਹੰਦ ਦੇ। ਛੋਟੇ ਸਾਹਿਬਜ਼ਾਦੇ ਦੇ ਗਏ ਨੇ ਸ਼ਹੀਦੀਆਂ, ਝੰਡੇ ਸਿੱਖੀ ਦੇ ਨੇ ਗੱਡੇ ਵਿੱਚ ਸਰਹੰਦ ਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।